ਊਸ਼ਾ ਬਾਂਸਲ ਨਰਸਿੰਗ ਹੋਮ ਵਿਖੇ ਗੈਸਟ੍ਰੋ, ਹੱਡੀ ਅਤੇ ਚਮੜੀ ਰੋਗਾਂ ਦੇ ਮਰੀਜ਼ਾਂ ਲਈ ਮੁਫਤ ਚੈੱਕਅਪ ਕੈਂਪ ਦਾ ਆਯੋਜਨ, ਕਈ ਟੈਸਟ ਵੀ ਕੀਤੇ ਗਏ ਮੁਫਤ। ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਸਥਿਤ ਊਸ਼ਾ ਬਾਂਸਲ ਨਰਸਿੰਗ ਹੋਮ ਵਿਖੇ ਡਾਕਟਰ ਮੁਕੇਸ਼ ਬਾਂਸਲ ਦੀ ਦੇਖ-ਰੇਖ ਹੇਠ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਜਿੱਥੇ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਗਈ, ਉੱਥੇ ਹੀ ਹੱਡੀਆਂ ਦੇ ਮਰੀਜ਼ਾਂ ਦੇ B M D, uric acid ਦੇ ਟੈਸਟ ਮੁਫਤ ਕੀਤੇ ਗਏ, ਜਦਕਿ ਗਦੂਦਾਂ ਦੀ ਜਾਂਚ ਲਈ ਊਰੋਫਲੋਮੈਟਰੀ ਤੋਂ ਇਲਾਵਾ P S A ਦੇ ਟੈਸਟ ਵੀ ਮੁਫਤ ਹੋਏ। ਇਸ ਤੋਂ ਇਲਾਵਾ ਐਂਡੋਸਕੋਪੀ ਟੈਸਟ ਵੀ ਪੰਜ ਸੌ ਰੁਪਏ ਵਿੱਚ ਕੀਤੇ ਗਏ। ਡਾਕਟਰ ਕਾਰਤਿਕ ਬਾਂਸਲ ਐਮਐਸ ਓਰਥੋ ਵੱਲੋਂ ਹੱਡੀਆਂ ਦੇ ਮਰੀਜ਼, ਜਦਕਿ ਡਾਕਟਰ ਯੋਗੇਸ਼ ਗਰਗ ਡੀਐਮ ਗੈਸਟ੍ਰੋ ਵੱਲੋਂ ਪੇਟ, ਅੰਤੜੀ ਅਤੇ ਜਿਗਰ ਦੇ ਮਰੀਜ਼ਾਂ ਦੀ ਜਾਂਚ ਕੀਤੀ ਗਈ।
ਡਾਕਟਰ ਸਾਹਿਬ, ਜਿਹੜਾ ਪਿਸ਼ਾਬ ਦੀ ਤਕਲੀਫਾਂ ਦਾ ਜਿਹੜਾ ਕੈਂਪ ਲਾਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਹਸਪਤਾਲ ਦੇ ਵਿੱਚ ਪਿਸ਼ਾਬ ਦੀ ਤਕਲੀਫ ਵਾਲੇ ਮਰੀਜ਼ਾਂ ਲਈ ਇੱਕ ਕੈਂਪ ਲਾਇਆ ਸੀ, ਜਿਹਦੇ ਦੇ ਵਿੱਚ ਅਸੀਂ ਜਿਹੜੇ ਮਰੀਜ਼ਾਂ ਨੂੰ ਪਿਸ਼ਾਬ ਅ, ਕਰਨ 'ਚ ਤਕਲੀਫ ਆਉਂਦੀ ਹੈ, ਵਾਰੀ-ਵਾਰੀ ਕਰਨਾ ਪੈਂਦਾ ਹੈ ਜਾਂ ਪੈਰਾਂ 'ਚ ਪਿਸ਼ਾਬ ਡਿੱਗਦਾ, ਤੇ ਉਹਨਾਂ ਮਰੀਜ਼ਾਂ ਵਾਸਤੇ ਅਸੀਂ ਫ੍ਰੀ ਅਸੀਂ ਪੀਐਸਏ ਇੱਕ ਟੈਸਟ ਹੁੰਦਾ ਗਦੂਦਾਂ ਦਾ ਕੈਂਸਰ ਚੈੱਕ ਕਰਨ ਵਾਸਤੇ। ਇੱਕ ਯੂਰੋਫਲੋਮੈਟਰੀ ਹੁੰਦੀ ਹੈ, ਜਿਹਦੇ 'ਚ ਪਿਸ਼ਾਬ ਕਰਾ ਕੇ ਦੇਖਿਆ ਜਾਂਦਾ ਵੀ ਪਿਸ਼ਾਬ ਕਿੰਨੀ ਕਪੈਸਿਟੀ ਨਾਲ ਆ ਰਿਹਾ ਹੈਗਾ, ਉਹਨੂੰ ਕੋਈ ਪਿਸ਼ਾਬ ਦੇ ਰਸਤੇ 'ਚ ਕੋਈ ਰੁਕਾਵਟ ਹੈ ਜਾਂ ਕਿ ਨਹੀਂ ਹੈ, ਉਹ ਚੈੱਕ ਹੁੰਦੀ ਹੈ। ਉਹ ਦੋਨੇ ਚੀਜ਼ਾਂ ਅਸੀਂ ਅੱਜ ਫ੍ਰੀ ਕਰ ਰਹੇ ਹਾਂ ਤੇ ਜਿਹੜੇ ਕਾਫੀ ਪੇਸ਼ੈਂਟ ਆਏ ਹੈਗੇ ਆ, ਤੇ ਜਿਹੜੇ ਪੇਸ਼ੈਂਟਸ ਕੋਲੇ ਕਾਰਡ ਆ, ਉਹਨਾਂ ਦਾ ਆਪਰੇਸ਼ਨ ਬਿਲਕੁਲ ਮੁਫਤ ਕੀਤਾ ਜਾਵੇਗਾ।
ਕਿੰਨੇ ਕੁ ਮਰੀਜ਼ ਆ ਚੁੱਕੇ ਜੀ ਆਪਣੇ ਕੋਲ?
ਪੰਤਾਲੀ ਮਰੀਜ਼ ਆ ਚੁੱਕੇ ਆ ਜੀ ਗਦੂਦਾਂ ਦੀ ਬਿਮਾਰੀਆਂ ਵਾਲੇ, ਠੀਕ ਹੈ, ਤੇ ਇਹਨਾਂ ਕੋਲੇ ਪੰਜ ਦਸ ਇਹਨਾਂ ਕੋਲੇ ਕਾਰਡ ਸੀ ਤੇ ਉਹ ਕਾਰਡ ਤੇ ਵੀ ਕਰਾਂਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਇਹੀ ਹੈ ਵੀ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਆਪਰੇਸ਼ਨ ਨਾਲ ਮਰੀਜ਼ ਠੀਕ ਹੋ ਸਕਦੇ ਹੈ ਤੇ ਵਰਮੇ ਨਾਲ ਹੀ ਹੋ ਜਾਂਦਾ। ਅੱਜ ਕੱਲ੍ਹ ਲੇਜ਼ਰ ਨਾਲ ਆਪਰੇਸ਼ਨ ਹੋ ਜਾਂਦਾ, ਕੋਈ ਟਾਂਕਾ ਚੀਰਾ ਨਹੀਂ ਲੱਗਦਾ, ਇੱਕ ਦਿਨ ਰਹਿਣਾ ਪੈਂਦਾ ਤੇ ਉਸ ਤੋਂ ਬਾਅਦ ਪਿਸ਼ਾਬ ਦੀ ਸਮੱਸਿਆ ਠੀਕ ਹੋ ਜਾਂਦੀ ਹੈ।
ਸਭ ਜਿਹੜੇ ਅੱਜ ਕੈਂਪ ਲਾਇਆ ਹੱਡੀਆਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਅੱਜ ਹੱਡੀਆਂ ਦਾ ਇੱਥੇ ਕੈਂਪ ਲਗਾਇਆ ਸੀ, ਜਿਸ ਵਿੱਚ ਅਸੀਂ ਦੋ ਟੈਸਟ ਫ੍ਰੀ ਵਿੱਚ ਕਰ ਰਹੇ ਸੀ, ਜਿਸ ਵਿੱਚ ਇੱਕ ਅਸੀਂ B M D test ਕਰ ਰਹੇ ਸੀ ਤੇ ਇੱਕ ਯੂਰਿਕ ਐਸਿਡ ਫ੍ਰੀ ਟੈਸਟ ਕਰ ਰਹੇ ਸੀ। B M D ਇੱਕ ਕੰਪਿਊਟਰਾਈਜ਼ ਟੈਸਟ ਹੈ, ਜਿਹਦੇ ਵਿੱਚ ਅਸੀਂ ਕੈਲਸ਼ੀਅਮ ਦੀ ਜਾਂਚ ਕਰਦੇ ਹਾਂ ਵੀ ਹੱਡੀਆਂ ਕਿੰਨੀਆਂ ਕੁ ਕਮਜ਼ੋਰ ਹੈ। ਜਿਵੇਂ ਕਿ ਮਤਲਬ ਬਜ਼ੁਰਗ ਲੋਕ ਹੈ, ਉਹਨਾਂ ਦੀ ਕੈਲਸ਼ੀਅਮ ਦੀ ਜਾਂਚ ਕੀਤੀ ਗਈ, ਜਿਸ ਤੋਂ ਸਾਨੂੰ ਪਤਾ ਲੱਗਿਆ ਕਿ ਕਈ ਬਹੁਤੇ ਬਜ਼ੁਰਗ ਲੋਕਾਂ ਦੀ ਆਸਟੀਓਪੋਰੋਟਿਕ ਬੋਨਸ ਹੈ, ਤਾਂ ਉਹਨਾਂ ਵਿੱਚ ਅਸੀਂ ਕੈਲਸ਼ੀਅਮ ਦੇ ਸਕਦੇ ਹਾਂ।
ਕਿੰਨੇ ਕੁ ਮਰੀਜ਼ ਇੱਥੇ ਹੁਣ ਤੱਕ ਆ ਚੁੱਕੇ ਜੀ?
ਪੰਤਾਲੀ ਤੋਂ ਪਰਾ ਪੰਜਾਹ ਮਰੀਜ਼ ਆ ਚੁੱਕੇ ਹੈ, ਜਿਨ੍ਹਾਂ ਵਿੱਚ ਕਈ ਮਰੀਜ਼ਾਂ ਨੂੰ ਅ, ਚੂਲਿਆਂ ਦੀ ਵੀ ਦਿੱਕਤ ਸੀ, ਤਾਂ ਅਸੀਂ ਇੱਥੇ ਫ੍ਰੀ ਵਿੱਚ ਚੂਲੇ ਵੀ ਪਾ ਰਹੇ ਹਾਂ। ਦੋ ਤਿੰਨ ਮਰੀਜ਼ ਅਸੀਂ ਚੂਲਿਆਂ ਦੇ ਦਾਖਲ ਵੀ ਕੀਤੇ ਆ, ਜਿਨ੍ਹਾਂ ਵਿੱਚ ਅਸੀਂ ਆਯੁਸ਼ਮਾਨ ਕਾਰਡ ਦੇ ਵਿੱਚ ਫ੍ਰੀ ਚੂਲੇ ਪਾਵਾਂਗੇ।
ਉਹਨਾਂ ਦਾ ਇਲਾਜ ਫ੍ਰੀ ਹੋਊਗਾ?
ਉਹਨਾਂ ਦਾ ਇਲਾਜ ਬਿਲਕੁਲ ਫ੍ਰੀ ਹੋਊਗਾ।
ਬਿਲਕੁਲ ਫ੍ਰੀ ਹੋਊਗਾ।
ਹਾਂਜੀ।
ਤੇ ਦਵਾਈ ਵਗੈਰਾ ਤੁਸੀਂ ਫ੍ਰੀ ਦਿੱਤੀ ਸਾਰੀ?
ਦਵਾਈ ਸਾਰੀ ਫ੍ਰੀ ਵਿੱਚ ਹੀ ਦੇਵਾਂਗੇ।
ਕਿੰਨੇ ਕੁ ਦੂਜਾ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਹੈ ਕਿ ਮਤਲਬ ਅੱਜ ਕੱਲ੍ਹ ਚੂਲਿਆਂ ਤੇ ਚੂਲਿਆਂ ਦੀ ਵੀ ਬਹੁਤ ਦਿੱਕਤ ਹੈ ਮਰੀਜ਼ਾਂ ਨੂੰ, ਸਪਾਈਨ ਦੀ ਬਹੁਤ ਦਿੱਕਤ ਹੈ, ਤਾਂ ਉਹ ਆਪਰੇਸ਼ਨ ਦੇ ਰਾਹੀਂ ਠੀਕ ਹੋ ਸਕਦੇ ਹੈ। ਮਤਲਬ ਦਰਦ ਝੇਲਣ ਦੀ ਜਗ੍ਹਾ ਉਹ ਆਪਰੇਸ਼ਨ ਕਰਵਾ ਕੇ ਆਪਣੀ ਜ਼ਿੰਦਗੀ ਸੌਖਾ ਤੋਰ ਤੋਰਾ ਫੇਰਾ ਕਰ ਸਕਦੇ ਹੈ, ਮਤਲਬ ਆਪਣੀ ਜ਼ਿੰਦਗੀ ਸੌਖੀ ਕਰ ਸਕਦੇ। ਜਿਵੇਂ ਸਪਾਈਨ ਦੇ ਕਈ ਮਰੀਜ਼ ਹੈ ਜਿਹੜੇ ਘਰੇ ਹੀ ਬੈਠੇ ਹੈ, ਤਾਂ ਉਹ ਤੋਰਾ ਫੇਰਾ ਵੀ ਨਹੀਂ ਕਰ ਪਾ ਰਹੇ, ਬਸ ਮੰਜੇ 'ਤੇ ਹੀ ਪਏ ਹੈ। ਤਾਂ ਜੋ ਆਪਰੇਸ਼ਨ ਕਰਾ ਕੇ, ਡਿਸਕ ਦੀ ਆਪਰੇਸ਼ਨ ਕਰਾ ਕੇ ਉਹ ਫਿਰ ਆਪਣਾ ਤੋਰਾ ਫੇਰਾ ਚੰਗੀ ਤਰ੍ਹਾਂ ਕਰ ਸਕਦੇ ਆ। ਤਾਂ ਉਹ ਆਯੁਸ਼ਮਾਨ ਕਾਰਡ ਦੇ ਵਿੱਚ ਡਿਸਕ ਦੇ ਆਪਰੇਸ਼ਨ, ਚੂੜਿਆਂ ਦੇ ਆਪਰੇਸ਼ਨ, ਕਈ ਫ੍ਰੈਕਚਰ ਦੇ ਵੀ ਆਪਰੇਸ਼ਨ ਮੁਫਤ ਹੀ ਕੀਤੇ ਜਾਂਦੇ ਹੈ, ਜਿਸ ਵਿੱਚ ਮਰੀਜ਼ ਦਾ ਕੋਈ ਖਰਚਾ ਵੀ ਨਹੀਂ ਹੁੰਦਾ ਅਤੇ ਮਰੀਜ਼ ਆਪਣਾ ਤੋਰਾ ਫੇਰਾ ਵੀ ਕਰ ਸਕਦਾ। ਅਸੀਂ ਪੰਜ ਸੱਤ ਕੇਸ ਸਪਾਈਨ ਦੇ ਹੁਣ ਕੀਤੇ ਵੀ ਹੈ ਦੋ ਤਿੰਨ ਦਿਨਾਂ ਦੇ ਵਿੱਚ ਹੀ।
ਠੀਕ ਹੈ। ਜਿਹੜਾ ਸਕਿਨ ਦਾ ਕੈਂਪ ਲਾਇਆ, ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਇੱਥੇ ਸਕਿਨ ਦਾ ਕੈਂਪ ਲਾਇਆ ਹੈ। ਬੇਸਿਕਲੀ ਚਮੜੀ ਦੇ ਵਿੱਚ ਆਪਾਂ ਸਿਰਫ ਚਮੜੀ ਨਹੀਂ, ਬਾਲ, ਆਪਣੇ ਨਹੁੰ, ਹਰ ਤਰ੍ਹਾਂ ਦੇ ਆਪਾਂ ਰੋਗਾਂ ਦਾ ਇਲਾਜ ਕਰਦੇ ਹਾਂ। ਇੱਥੇ ਸਾਡੇ ਕੋਲ ਅੱਜ ਕੈਂਪ ਦੇ ਵਿੱਚ ਤੀਹ ਪੈਂਤੀ ਪੇਸ਼ੈਂਟ ਆਏ ਨੇ, ਠੀਕ ਹੈ, ਜਿਨ੍ਹਾਂ ਨੂੰ ਬੇਸਿਕਲੀ ਕਾਮਨਲੀ ਸਕਿਨ ਦੀਆਂ ਡਿਜ਼ੀਜ਼ਸ ਹੈ, ਜਿਵੇਂ ਫੰਗਲ ਇਨਫੈਕਸ਼ਨ ਹੈ, ਸਕੇਬੀਜ਼ ਹੈ, ਸਭ ਦਾ ਟਰੀਟਮੈਂਟ ਕੀਤਾ ਜਾਂਦਾ ਹੈ। ਐਂਡ ਸਾਡੇ ਕੋਲ ਪੇਸ਼ੈਂਟ ਪਹਿਲਾਂ ਵੀ ਅਸੀਂ ਦੇਖਿਆ ਤੇ ਫੋਲੋ ਅਪ ਦੇ ਵਿੱਚ ਵੀ ਆ ਰਹੇ ਹੈ ਤੇ ਦਵਾਈ ਇੱਥੇ ਐਂਟੀ ਫੰਗਲ ਮੈਡੀਕੇਸ਼ਨ ਅਸੀਂ ਫ੍ਰੀ ਦੇ ਵਿੱਚ ਸਭ ਦਿੱਤੀਆਂ ਗਈਆਂ ਤੇ ਫਿਰ ਪੇਸ਼ੈਂਟ ਦਾ ਸਾਨੂੰ ਰਿਸਪੌਂਸ ਵੀ ਉਹਨਾਂ ਦਾ ਕਾਫੀ ਵਧੀਆ ਦੇਖਣ ਨੂੰ ਮਿਲਿਆ ਹੈ। ਤਾਂ ਕਰਕੇ ਅਸੀਂ ਬਾਲਾਂ ਦੀ ਕੋਈ ਦਿੱਕਤ ਹੈ, ਨੇਲਸ ਹੈ ਜਾਂ ਕਿਸੇ ਦੇ ਮੋਕੇ ਕੱਢਣੇ ਹੈ ਜਾਂ ਕੋਈ ਹੋਰ ਪਰੇਸ਼ਾਨੀ ਹੈ, ਚਿਹਰੇ ਤੇ ਝੁਰੀਆਂ ਨੇ, ਛਾਈਆਂ ਨੇ, ਕੋਸਮੈਟੋਲੋਜੀ ਤੇ ਡਰਮੇਟੋਲੋਜੀ ਅਸੀਂ ਦੋਨਾਂ ਦੇ ਹੀ ਪੇਸ਼ੈਂਟ ਅੱਜ ਇੱਥੇ ਦੇਖੇ ਹੈ।
ਕਿੰਨੇ ਕੁ ਮਰੀਜ਼ ਆ ਚੁੱਕੇ ਜੀ?
ਮਰੀਜ਼ ਸਾਡੇ ਕੋਲ ਤੀਹ ਪੈਂਤੀ ਪੇਸ਼ੈਂਟ ਅੱਜ ਕੈਂਪ ਦੇ ਦੌਰਾਨ ਆਏ ਹੈ ਤੇ ਜਿਨ੍ਹਾਂ ਦੇ ਵਿੱਚ ਮਿਕਸਡ ਇਨਫੈਕਸ਼ਨ ਸੀਗੀਆਂ ਸਭ ਨੂੰ ਸਕਿਨ ਦੀਆਂ।
ਤੇ ਕੀ ਕਹਿਣਾ ਚਾਹੋਗੇ ਜੀ ਤੁਸੀਂ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਕਿਨ ਦੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਜਾਂ ਦਿੱਕਤਾਂ ਹੁੰਦੀਆਂ, ਮੋਸਟਲੀ ਲੋਕ ਨਿਗਲੈਕਟ ਕਰਦੇ ਹੈ ਕਿ ਉਹਨੂੰ ਵੱਡਾ ਨਹੀਂ ਸਮਝਦੇ, ਬਟ ਉਹ ਹੌਲੀ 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 ਉਹ ਤਕਲੀਫ ਇੰਨੀ ਵੱਧ ਜਾਂਦੀ ਹੈ ਕਿ ਬਾਅਦ ਵਿੱਚ ਫਿਰ ਟਰੀਟਮੈਂਟ ਵੀ ਕੰਮ ਨਹੀਂ ਕਰਦਾ ਜਾਂ ਟਰੀਟ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਮੈਂ ਇਹੀ ਐਡਵਾਈਸ ਦਊਂਗੀ ਕਿ ਲੋਕਾਂ ਨੂੰ ਕਿ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਜੇ ਕੋਈ ਵੀ ਸਕਿਨ ਦੀ ਪ੍ਰੋਬਲਮ ਫੀਲ ਹੁੰਦੀ ਹੈ ਤਾਂ ਆਪਣਾ ਟਰੀਟਮੈਂਟ ਕਰਵਾਓ, ਸਕਿਨ ਦੀ, ਬਾਲਾਂ ਦੀ, ਨਹੁੰ ਦੀ, ਕੁਝ ਵੀ ਹੈ।